Punjab news, ਮੈਂ ਮਨਪ੍ਰੀਤ ਸਿੰਘ ਆਜ਼ਾਦ। ਅੱਜ ਅਸੀਂ ਅਜਨਾਲਾ ਖੇਤਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਰਾਵੀ ਨੇ ਵੱਡੀ ਮਾਰ ਕੀਤੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇੱਥੇ ਜਿਹੜਾ ਵੱਡਾ ਪਾੜ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਜਿਹੜਾ ਵੱਡਾ ਪਾੜ ਜਿਹੜਾ ਰਾਵੀ ਦੀ ਰਾਵੀ ਦਾ ਪਾਣੀ ਜਿਹੜਾ ਚੀਰਦਾ ਹੋਇਆ ਇੱਥੋਂ ਲੰਘਿਆ ਹੈ ਤੇ ਇਹ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਗਿਆ ਤੇ ਜਿੱਥੇ ਜਾਨੀ ਮਾਲੀ ਤੇ ਜਿੱਥੇ ਨੁਕਸਾਨ ਹੋਇਆ ਹੈ, ਪਰ ਜਿਹੜਾ ਇਹ ਇੱਥੇ ਨੁਕਸਾਨ ਲੋਕਾਂ ਦਾ, ਫਸਲਾਂ ਦਾ, ਖਾਣ ਪੀਣ ਦਾ ਵੀ ਹੋਇਆ ਤੇ ਜਿਹੜਾ ਘਰਾਂ ਦਾ ਸਮਾਨ ਉਹ ਬਰਬਾਦ ਹੋ ਚੁੱਕਾ ਹੈ। ਇਹ ਰਾਵੀ ਦੀ ਮਾਰ ਜਿਹੜੀ ਇੱਥੇ ਵੱਜੀ ਹੈ। ਜਿਹੜੇ ਮਾਧੋਪੁਰ ਦੇ ਜਿਹੜੇ ਫਲੱਡ ਗੇਟ ਜਿਹੜੇ ਟੁੱਟੇ ਸੀ, ਉਸ ਪਾਣੀ ਦੇ ਨਾਲ ਵੀ ਜਿਹੜਾ ਉਹ ਇੱਥੇ ਮਾਰ ਵੱਜੀ ਹੈ ਤੇ ਬਹੁਤ ਸਾਰੇ ਲੋਕ ਇੱਥੇ ਹੁਣ ਤਰਸ ਦੀ ਹਾਲਾਤ ਵਿੱਚ ਹਨ ਤੇ ਭਾਵੇਂ ਕਿ ਸਰਕਾਰਾਂ ਇਹਨਾਂ ਨੂੰ ਪਾੜਾਂ ਨੂੰ ਕਦੋਂ ਪੂਰਾ ਕਰਨਗੀਆਂ, ਕਦੋਂ ਸਰਕਾਰਾਂ ਇੱਥੇ ਪਹੁੰਚਣਗੀਆਂ, ਉਹ ਗੱਲ ਵੱਖਰੀ ਹੈ, ਪਰ ਜਿਹੜੇ ਇਸ ਵਾਰ ਜਿਹੜੇ ਲੋਕ ਹਨ ਉਹਨਾਂ ਦਾ ਕਹਿਣਾ ਹੈ ਕਿ ਇਹ ਅਠਾਸੀ ਦੇ ਹੜ੍ਹ ਤੋਂ ਵੀ ਵੱਡੀ ਮਾਰ ਜਿਹੜੀ ਵੱਡੀ ਵੱਜੀ ਹੈ ਇੱਥੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅ, ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਪਹੁੰਚੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਇੱਥੇ ਕਿਹੜਾ।
ਵਾਹਿਗੁਰੂ ਜੀ ਕੀ ਫਤਿਹ। ਜਦ ਚੌਵੀ ਹਿੰਦੂ ਪਹਿਲਗਾਮ ਤੇ ਸ਼ਹੀਦ ਹੋਏ, ਸਾਰਿਆਂ ਨੂੰ ਦੁੱਖ ਸੀ, ਅਫਸੋਸ ਸੀ। ਉਹਦੇ ਬਾਅਦ ਮੋਦੀ ਨੇ ਜੂੰ ਇੱਕ ਇਹੋ ਜਿਹਾ ਚੱਕਰ ਫੇਰਿਆ, ਫੌਜਾਂ, ਪਲੇਨ, ਸਾਰਾ ਕੁਝ ਅਲਰਟ ਤੇ ਪਾ ਕੇ ਗੋਲਾਬਾਜੀ ਕਰਕੇ ਬਦਲਾ ਲਿੱਤਾ। ਇਸ ਪਿੰਡ 'ਚ ਇੱਕ ਲਾਸ਼ ਪੇੜ ਤੇ ਲਮਕੀ ਹੋਈ ਮਿਲੀ ਹੈ। ਇਹ ਹੜ੍ਹ 'ਚ ਘੱਟੋ ਘੱਟ ਸੌ ਤੋਂ ਉੱਤੇ ਬੰਦਾ ਪੂਰਾ ਹੋ ਗਿਆ ਹੈਗਾ ਔਰ ਥਾਂ ਥਾਂ ਤੇ ਮਾਲੀ ਨੁਕਸਾਨ ਬੇਅੰਤ ਹੋਇਆ ਹੋਇਆ। ਇੱਕ ਪਾਸੇ ਤਾਂ ਫੌਜ ਨੂੰ ਪੈਸੇ ਵੱਧ ਦੇਤੇ, ਉਹਨਾਂ ਨੂੰ ਕਿਹਾ ਕਿ ਤਿਆਰੀਆਂ ਕਰੋ, ਅਸੀਂ ਹਮਲੇ ਕਰਾਂਗੇ। ਦੂਜੇ ਪਾਸੇ ਜਿੱਥੇ ਭਾਰਤ ਦਾ ਆਪ ਦਾ ਪਾਣੀ ਇੱਥੇ ਆਪਦੇ ਪਿੰਡਾਂ 'ਚ ਮਾਰ ਕਰਦਾ ਹੈ, ਅੱਜ ਮੋਦੀ ਦਾ ਇੱਕ ਵੀ ਬਿਆਨ ਨਹੀਂ ਆਇਆ। ਇਹ ਕਿੱਡੀ ਸ਼ਰਮ ਦੀ ਗੱਲ ਹੈ। ਸੱਠ ਹਜ਼ਾਰ ਕਰੋੜ ਭਗਵੰਤ ਮਾਨ ਮੰਨਦਾ ਹੈਗਾ ਸੈਂਟਰ ਤੋਂ, ਮੈਂ ਭਗਵੰਤ ਮਾਨ ਦੇ ਨਾਲ ਨਹੀਂ ਹੈ, ਪਰ ਇਹ ਸੈਂਟਰ ਨੂੰ ਜਿਹੜਾ ਪੰਜਾਬ ਦਾ ਪੈਸਾ ਹੈ ਦੇ ਦੇਣਾ ਚਾਹੀਦਾ। ਸਾਨੂੰ ਲੋੜ ਹੈ। ਜੇ ਫੌਜਾਂ ਨੇ ਪਾਕਿਸਤਾਨ ਦੇ ਉੱਤੇ ਮਹਿੰਗੇ ਤੋਂ ਮਹਿੰਗੇ ਬੰਬ ਸੁੱਟੇ ਕਿਉਂਕਿ ਚੌਵੀ ਹਿੰਦੂ ਮਰ ਗਏ, ਅੱਜ ਸਿੱਖਾਂ ਦੀ ਤਬਾਹੀ ਤੇ ਇੱਥੇ ਕੀ ਲੈ ਕੇ ਆਉਂਦਾ? ਆਹ ਦੇਖੋ ਬੰਨ ਟੁੱਟਿਆ ਹੋਇਆ, ਉਧਰ ਰਾਵੀ ਦੇ ਬੰਨ ਟੁੱਟੇ ਹੋਏ ਜਿੱਥੋਂ ਪਾਣੀ ਆਇਆ, ਪਿੰਡਾਂ ਦੇ ਪਿੰਡ ਰੋਡ ਤੇ ਖਤਮ ਕਰਤਾ, ਤੇ ਇੱਥੇ ਹਜੇ ਤੱਕ ਮੋਦੀ ਜੀ ਦੇ ਆ ਕੇ ਉਰੇ ਕੋਈ ਗੱਲ ਹੀ ਨਹੀਂ ਕੀਤੀ। ਪਾਕਿਸਤਾਨ ਤੋਂ ਡਰਦਾ, ਪਾਕਿਸਤਾਨ ਦੇ ਨੇੜੇ ਆਉਣ ਤੋਂ ਡਰਦਾ, ਸਾ ਮੋਖ ਮਾਰਦਾ ਇਹ ਬੰਦਾ। ਅੱਜ ਉਰੇ ਕੀ ਭੇਜਿਆ, ਕਿਹੜੀ ਫੌਜ ਦਿਖਦੀ ਹੈ ਉਰੇ? ਬੰਨ ਬੰਨਣ ਦੀ ਸਕੀਮ ਕਿੱਥੇ ਲਾਗੂ ਕੀਤੀ ਹੈ? ਆਰਮੀ ਕੋਰ ਆਫ ਇੰਜੀਨੀਅਰ, ਸੈਪਰ ਇੱਥੇ ਆ ਕੇ ਕਿਹੜਾ ਕੰਮ ਕਰ ਰਹੇ ਆ? ਜੇ ਸਿੱਖ ਮਰ ਗਏ ਤਾਂ ਤੁਸੀਂ ਉਰੇ ਫੌਜ ਭੇਜ ਕੇ ਬੰਨ ਨਹੀਂ ਬਣਾ ਸਕਦੇ? ਸਿਰਫ ਤੇ ਸਿਰਫ ਗੋਲੇ ਸੁੱਟਣੇ ਆ ਤੁਸੀਂ। ਕਮਲਿਆ ਕਮਲਾ ਦੇਸ਼ ਕੀਤਾ ਹੋਇਆ, ਕਮਲਾ ਬੰਦਾ ਬਣਿਆ ਹੋਇਆ, ਉਰੇ ਆ ਕੇ ਫੌਜ ਭੇਜ ਕੇ ਆ ਮੁੜ ਕੇ ਹੁਣ ਮੀਂਹ ਹਟਿਆ ਨਹੀਂ, ਫੇਰ ਤੋਂ ਪਾਣੀ ਆ ਜਾਣਾ, ਮੁੜ ਕੇ ਫੇਰ ਡੋਬ ਦੇਣੇ ਆ ਤੂੰ ਪਿੰਡ, ਤੇ ਉਦੋਂ ਤੈਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਕਿੱਥੇ ਐ? ਜਿਵੇਂ ਚੁਰਾਸੀ 'ਚ ਘਗਰੀਆਂ ਪਾ ਕੇ ਬੈਰਕਾਂ 'ਚ ਬੈਠੀ ਸੀ, ਸੈਪਰ ਆਪਣੇ ਇੰਜੀਨੀਅਰ ਸਾਰੇ ਘਗਰੇ ਬਹਿ ਕੇ ਬੈਠੇ ਹੋਏ ਸੀ ਦਿੱਲੀ 'ਚ, ਉਦੋਂ ਕੱਖ ਨਹੀਂ ਕੀਤਾ, ਅੱਜ ਵੀ ਕੱਖ ਨਹੀਂ ਕਰ ਰਹੇ। ਸੋ ਮੈਂ ਹਰੇਕ ਸਿੱਖ ਨੂੰ ਕਹਿੰਦਾ, ਪੰਥ ਨੂੰ ਕਹਿੰਦਾ, ਇਹ ਸਾਡੀਆਂ ਜ਼ਿੰਮੇਵਾਰੀਆਂ। ਆਪਾਂ ਨੇ ਆਪਣੇ ਉਰੇ ਟਰੈਕਟਰ ਲੈਣੇ ਆ, ਆਪਾਂ ਨੇ ਆਪਣਾ ਤੇਲ ਪਾਉਣਾ ਹੈ, ਆਪਾਂ ਨੇ ਉਰੇ ਮਿੱਟੀ ਦੇ ਥੈਲੇ, ਰੇਤ ਦੇ ਥੈਲੇ ਲਿਆ ਕੇ ਬੰਨ ਭਰਨੇ ਆ। ਇਹ ਦੇਸ਼ ਕੱਖ ਨਹੀਂ ਕਰਨ ਜੋਗਾ, ਸਿਰਫ ਤੇ ਸਿਰਫ ਮੁੱਖ ਧਾਰਾ ਲਈ ਬੋਲਦਾ, ਸਾਡੇ ਵਾਸਤੇ ਕੱਖ ਨਹੀਂ ਕਰਦਾ। ਸਾਰੇ ਗਰੀਬਾਂ ਦੇ ਘਰ ਬਿਲਕੁਲ ਡਿਸਟਰੋਏ ਹੋਏ ਹੋਏ ਆ, ਨੀਹਾਂ ਪੱਟੀਆਂ ਪਈਆਂ ਪਾਣੀ ਨੇ। ਇੱਥੇ ਨਹੀਂ ਆਉਣਗੇ ਇਹ, ਕਿਉਂਕਿ ਇੱਥੇ ਹਿੰਦੂ ਨਹੀਂ ਮਰਿਆ, ਇੱਥੇ ਸਿੱਖ ਮਰੇ ਆ। ਸਿੱਖਾਂ ਨੂੰ ਹੀ ਇਹਦੀ ਜ਼ਿੰਮੇਵਾਰੀ ਲੈਣੀ ਪੈਣੀ ਹੈ। ਆਓ ਮੇਰੇ ਵੀਰੋ, ਇੱਥੇ ਪਾਣੀ ਲੱਥੇ, ਆਪਾਂ ਆ ਕੇ ਆਪਣੇ ਭਰਾਵਾਂ ਦੇ ਬੰਨ ਭਰੀਏ। ਮੁੜ ਕੇ ਪੈਲੀਆਂ 'ਚ ਐਡੇ ਐਡੇ ਟੋਬੇ ਇਹ ਪਾਣੀ ਲੰਘਦਾ ਹੋਇਆ ਕੱਢ ਗਿਆ, ਕਿਤੇ ਜਾ ਕੇ ਰੇਤਾ ਸੁੱਟਿਆ ਆ, ਉਹ ਚੱਕ ਕੇ ਉਹ ਟੋਏ ਭਰੀਏ, ਆਪਣੇ ਕਿਸਾਨ ਵੀਰਾਂ ਦੇ ਖੇਤ ਮੁੜ ਬਿਜਾਊ ਕਰੀਏ। ਡੀਏਪੀ ਖਰੀਦ ਕੇ ਰੱਖੋ, ਇਹਨਾਂ ਨੂੰ ਲੋੜ ਪੈਣੀ ਹੈ, ਇਹ ਸਰਕਾਰ ਨੇ ਨਹੀਂ ਦੇਣੀ, ਇਹ ਆਪਾਂ ਨੂੰ ਪੰਥ ਨੂੰ ਕਰਨੀ ਪੈਣੀ ਹੈ। ਇੱਥੇ ਜਿਹੜਾ ਪੈਲੀਆਂ ਨੂੰ ਪਹਿਲਾਂ ਵਾਹੀ ਕਰਕੇ, ਸੈੱਟ ਕਰਕੇ ਬਿਜਾਊ ਕਰਨਾ, ਕਿਉਂਕਿ ਜੇ ਇੱਕ ਦਿਨ ਅਸੀਂ ਰੋਟੀ ਖਵਾਤੀ, ਕੱਲ ਇਹਨਾਂ ਦਾ ਜਿਹੜਾ ਉਰੇ ਕਮਾਣ ਦਾ, ਖੇਤੀਬਾੜੀ ਦਾ ਕੰਮ ਹੈ, ਉਹ ਤਾਂ ਖਤਮ ਹੋ ਗਿਆ, ਕਿਉਂਕਿ ਇਹ ਕਿਵੇਂ ਭਰਨਗੇ ਆਪਣੇ ਟੋਏ, ਇਹ ਕਿਵੇਂ ਚੱਕਣਗੇ ਜਿਹੜਾ ਰੇਤਾ ਰਾਵੀ ਸੁੱਟ ਕੇ ਗਿਆ? ਇਹ ਤਾਂ ਸਾਨੂੰ ਰਲ ਮਿਲ ਕੇ ਕਰਨਾ ਪੈਣਾ। ਕੰਮ ਲੰਬਾ ਹੈ, ਲੰਬੀ ਸੋਚ ਨਾਲ ਪੰਥ ਨੂੰ ਇਹਦੀ ਉੱਤੇ ਨਿਗਾਹ ਰੱਖਣੀ ਪੈਣੀ ਹੈ। ਇਹ ਦੇਸ਼ ਨੇ ਕੱਖ ਨਹੀਂ ਕਰਨਾ ਹੈਗਾ, ਨਾ ਭਗਵੰਤੇ ਨੇ।
ਇਹ ਸਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਤੇ ਉਹਨਾਂ ਦੇ ਨਾਲ ਜਨਰਲ ਸਕੱਤਰ ਉਪਕਾਰ ਸਿੰਘ ਸੰਧੂ ਤੇ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਬਰਾੜ ਤੇ ਹੋਰ ਉਹਨਾਂ ਦੇ ਜਿਹੜੇ ਆਗੂ ਇੱਥੇ ਸਹਿਬਾਨ, ਜਿਹੜੇ ਮੈਂਬਰ ਸਹਿਬਾਨ ਪਹੁੰਚੇ, ਉਹਨਾਂ ਨੇ ਵੱਡਾ ਇੱਥੇ ਜਾਇਜ਼ਾ ਲਿਆ। ਉਹਨਾਂ ਨੇ ਮੋਦੀ ਸਰਕਾਰ ਨੂੰ ਲਾਹਨਤਾਂ ਪਾਈਆਂ ਤੇ ਕਿਹਾ ਕਿ ਮੋਦੀ ਸਰਕਾਰ ਇੱਥੇ ਫੇਲ ਨਜ਼ਰ ਆ ਰਹੀ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਕਿੱਡਾ ਵੱਡਾ ਪਾੜ ਜਿਹੜਾ ਇੱਥੇ ਪਿਆ ਸੀ। ਕੁਝ ਨਵਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।